ਬਿਲਕੁਲ ਸੱਚੀ ਗੱਲ ਆ ਕਿ ਸਾਡਾ ਜੱਟ ਐਨਾ ਫੁਕਰਾ, ਐਨਾ ਨਸ਼ੇੜੀ ਜਾਂ ਐਨੇ ਬੰਦੇ ਮਾਰਨ ਵਾਲਾ ਅਸਲੀਅਤ ਵਿੱਚ ਨਹੀਂ ਹੈਗਾ। ਪਰ ਇਹੀ ਜੱਟ ਦੀ ਹਿੰਮਤ ਹੁੰਦੀ ਆ ਕਿ ਨਤੀਜਾ ਪਤਾ ਹੋਣ ਦੇ ਬਾਵਜੂਦ ਵੀ ਉਸ ਕੰਮ ਤੋਂ ਡਰਦਾ ਨਹੀਂ। ਪਰ ਇੱਕ ਗੱਲ ਤਾਂ ਮੰਨਣੀ ਪਊ ਕਿ ਜੇ ਜੱਟ ਕੌਮ ਬਹਾਦਰ ਹੈ ਤਾਂ ਗੀਤ ਇਸੇ ਕਰਕੇ ਬਣਦੇ ਆ। ਤੇ ਇੱਕ ਇਹੋ ਜਿਹੀ ਵੀਡੀਓ ਅੱਜ ਕੱਲ੍ਹ ਵਾਇਰਲ ਹੋ ਰਹੀ ਆ ਜਿਹਦੇ ਬਾਰੇ ਆਪਾਂ ਗੱਲ ਕਰਾਂਗੇ।
ਪਰਚਾ ਵੀ ਹੋਣਾ ਹੈ, ਰੈਡ ਐਂਟਰੀ ਵੀ ਹੋਣੀ ਹੈ, ਜੁਰਮਾਨਾ ਵੀ ਹੋਣਾ ਹੈ।
ਉਹ ਪਰਚੇ ਉਹ ਭਾਈ ਪਰਚੇ ਦੇ ਜੱਟ ਲੜਦੇ ਉਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਮਿੱਤਰੋ, ਅੱਜ ਗੱਲ ਕਰਾਂਗੇ ਆਪਾਂ ਫੁਕਰੇ ਜੱਟਾਂ ਦੀ। ਸੋ ਵੀਡੀਓ ਆਪਾਂ ਰੋਜ਼ ਪਾਈ ਦੀ ਆ, ਪਰ ਇੱਕ ਤੁਹਾਡੀ ਸ਼ਿਕਾਇਤ ਆ ਰਹੀ ਆ ਕਿ ਤੁਸੀਂ ਅੱਜ ਕੱਲ ਸਬਸਕ੍ਰਾਈਬ ਨਹੀਂ ਕਰਦੇ, ਇਹਦਾ ਕਾਰਨ ਨਹੀਂ ਮੈਨੂੰ ਸਮਝ ਆਇਆ। ਸੋ ਵੀਡੀਓ ਨੂੰ ਅੱਗੇ ਵਧਣ ਤੋਂ ਪਹਿਲਾਂ ਅੱਜ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਂ ਦੇਖਣਾ ਕਿ ਆਹ ਵਾਲੀ ਵੀਡੀਓ ਉੱਤੇ ਕਿੰਨੇ ਸਬਸਕ੍ਰਾਈਬਰ ਆਉਂਦੇ ਆ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬ ਦੇ ਨਾਲ ਇਸ ਚੈਨਲ ਨੂੰ ਇੱਕ ਨਵੀਂ ਰੀਚ, ਪਿਆਰ ਦਾ ਇਜ਼ਹਾਰ ਅਤੇ ਮੈਨੂੰ ਹੋਰ ਜ਼ਿਆਦਾ ਖੁੱਲ੍ਹ ਕੇ ਬੋਲਣ ਦੀ ਹਿੰਮਤ ਮਿਲਦੀ ਆ। ਕਿਉਂਕਿ ਮੇਰਾ ਸਾਰਾ ਕੰਟੈਂਟ ਮੂੰਹ ਫੱਟ ਹੁੰਦਾ, ਮੇਰੇ ਜੋ ਦਿਲ ਵਿੱਚ ਆਉਂਦਾ ਮੈਂ ਵੀਡੀਓ ਵਿੱਚ ਬੋਲ ਦਿੰਦਾ। ਮੈਂ ਕਦੇ ਵੀ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਕਿ ਇਹਦੇ ਨਤੀਜੇ ਮੈਨੂੰ ਕੀ ਭੁਗਤਣੇ ਪੈਣਗੇ, ਜਿਹੜੇ ਕਿ ਅੱਜ ਦੀ ਡੇਟ ਵਿੱਚ ਮੈਨੂੰ ਭੁਗਤਣੇ ਵੀ ਪੈ ਰਹੇ ਆ। ਜਿਸ Instagram ਪੇਜ ਨੂੰ ਮੈਂ ਇੰਨੀ ਮਿਹਨਤ ਕਰਕੇ ਖੜਾ ਕੀਤਾ ਸੀ, 65,000 ਫੋਲੋਵਰਾਂ ਤੱਕ ਲੈ ਕੇ ਗਿਆ ਸੀਗਾ, ਉਹਨੂੰ ਇੱਕ ਬਹੁਤ ਹੀ ਮਸ਼ਹੂਰ ਤੇ ਬਹੁਤ ਹੀ ਪੁਰਾਣੇ ਪੰਜਾਬੀ ਸਿੰਗਰ ਵੱਲੋਂ ਬੈਨ ਕਰ ਦਿੱਤਾ ਗਿਆ। ਧੰਨਵਾਦ ਉਹ ਵਾਲੇ ਉਸਤਾਦ ਸਿੰਗਰ ਦਾ ਕਿ ਮੇਰਾ ਐਡਾ ਵੱਡਾ ਭਰਮ ਤੋੜ ਗਿਆ ਜਿਹੜਾ ਮੈਂ ਬਚਪਨ ਤੋਂ ਬਣਾਈ ਬੈਠਾ ਸੀ। ਮੈਂ ਉਸ ਬੰਦੇ ਦਾ ਬਹੁਤ ਵੱਡਾ ਫੈਨ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਉਹ ਬੰਦਾ ਯੂਟਿਊਬਰਾਂ ਦੀ ਇੱਕ ਵੀਡੀਓ ਤੋਂ ਵੀ ਡਰ ਜਾਂਦਾ ਆ। ਪਰ ਕੋਈ ਚੱਕਰ ਨਹੀਂ, ਆਪਾਂ ਕਿਸੇ ਦੇ ਡਰਾਵਿਆਂ ਤੋਂ ਡਰਨ ਵਾਲੇ ਹੈ ਨਹੀਂਗੇ। ਫੇਰ ਦੁਬਾਰਾ ਮਿਹਨਤ ਕਰਾਂਗੇ ਤੇ ਆਪਣੇ ਚੈਨਲ ਨੂੰ, ਆਪਣੇ ਪੇਜ ਨੂੰ ਫੇਰ ਦੁਬਾਰਾ ਖੜੇ ਕਰ ਦਵਾਂਗੇ। ਸੋ ਮੇਰੇ ਕਹਿਣ ਤੋਂ ਭਾਵ ਇਹੀ ਆ ਕਿ ਤੁਹਾਡੀ ਸਪੋਰਟ ਇੱਥੋਂ ਸ਼ੋਅ ਹੁੰਦੀ ਆ ਕਿ ਤੁਸੀਂ ਸਬਸਕ੍ਰਾਈਬ, ਫੋਲੋ ਜਾਂ ਲਾਈਕ ਵਾਲਾ ਬਟਨ ਕਿੰਨੀ ਕੁ ਵਾਰ ਦਬਾਉਂਦੇ ਹੋ। ਸੋ ਜਿੰਨੀ ਜਿੰਨੀ ਵਾਰ ਤੁਸੀਂ ਲਾਈਕ, ਸ਼ੇਅਰ, ਫੋਲੋ ਤੇ ਸਬਸਕ੍ਰਾਈਬ ਵਾਲਾ ਬਟਨ ਦਬਾਉਂਦੇ ਹੋ ਤਾਂ ਮੈਨੂੰ ਹੋਰ ਹਿੰਮਤ ਮਿਲਦੀ ਆ ਕਿ ਜੋ ਮੈਂ ਬੋਲ ਰਿਹਾ ਆ ਉਹ ਕਿਸੇ ਦੇ ਪੱਲੇ ਵੀ ਪੈਂਦਾ ਆ ਤੇ ਲੋਕੀ ਇਹੋ ਜਿਹੀਆਂ ਗੱਲਾਂ ਸੁਣਨ ਦੀ ਹਿੰਮਤ ਰੱਖਦੇ ਆ, ਸਹਿਣ ਕਰਦੇ ਆ ਤੇ ਸੁਣਨਾ ਚਾਹੁੰਦੇ ਆ, ਤਾਂ ਮੈਂ ਹੋਰ ਖੁੱਲ੍ਹ ਕੇ ਬੋਲਣ ਦੀ ਹਿੰਮਤ ਜੁਟਾ ਸਕਾਂ। ਮੇਰੇ Instagram page ਵਾਲੀਆਂ ਗੱਲਾਂ ਆਪਾਂ ਕਿਸੇ ਹੋਰ ਵੀਡੀਓ ਵਿੱਚ ਖੁੱਲ੍ਹ ਕੇ ਕਰਾਂਗੇ, ਤੁਹਾਨੂੰ ਸਾਰਾ ਕੁਝ ਦੱਸੂੰਗਾ ਕਿ ਇਹ ਵਾਲਾ ਕੰਮ ਕਿਹੜੇ ਉਸਤਾਦ ਸਿੰਗਰ ਨੇ ਕੀਤਾ ਜਾਂ ਕਰਵਾਇਆ, ਕਿਹੜੇ ਉਸਤਾਦ ਸਿੰਗਰ ਦੀ ਟੀਮ ਕੋਲੋਂ ਇਹ ਚੀਜ਼ਾਂ, ਮੇਰੀਆਂ ਗੱਲਾਂ ਸਹਾਰ ਨਹੀਂ ਹੋ ਪਈਆਂ। ਸੋ ਨਵੇਂ ਪੇਜ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਵਾ, ਉਹਨੂੰ ਇੱਕ ਵਾਰੀ ਫੋਲੋ ਕਰਕੇ ਆਪਾਂ ਫੇਰ ਦੁਬਾਰਾ ਉੱਥੇ ਲੈ ਕੇ ਜਾਈਏ। ਤੇ ਹੁਣ ਆਪਾਂ ਅੱਗੇ ਵਧਦੇ ਹਾਂ ਆਪਣੇ ਫੁਕਰੇ ਜੱਟਾਂ ਵਾਲੇ ਟੌਪਿਕ ਨੂੰ ਲੈ ਕੇ। ਰੰਧਾਵੇ ਹੁਣਾਂ ਦਾ ਇੱਕ ਗਾਣਾ ਆਇਆ ਸੀ ਕਿ ਸਾਨੂੰ ਦੱਸਿਓ ਯਾਰਾ ਕਿ ਗੁਣ ਵਾਲਿਓ ਉਹ ਜੱਟ ਕਿਹੜੇ ਪਿੰਡ ਰਹਿੰਦਾ ਏ। ਬਿਲਕੁਲ ਸੱਚੀ ਗੱਲ ਆ ਕਿ ਸਾਡਾ ਜੱਟ ਐਨਾ ਫੁਕਰਾ, ਐਨਾ ਨਸ਼ੇੜੀ ਜਾਂ ਐਨੇ ਬੰਦੇ ਮਾਰਨ ਵਾਲਾ ਅਸਲੀਅਤ ਵਿੱਚ ਨਹੀਂ ਹੈਗਾ ਜਿੰਨੇ ਬੰਦੇ ਉਹ ਇੱਕ ਗਾਣੇ ਦੇ ਇੱਕ ਪੈਰੇ ਵਿੱਚ ਮਾਰ ਜਾਂਦਾ ਆ। ਸਾਡੇ ਅਸਲੀ ਪਿੰਡਾਂ ਵਾਲੇ ਜੱਟ ਕੋਲ ਐਨੀਆਂ ਬੰਦੂਕਾਂ, ਐਨੀਆਂ ਰਫਲਾਂ, ਐਨਾ ਅਸਲਾ ਹੈ ਹੀ ਨਹੀਂ ਜਿੰਨਾ ਅਸਲਾ ਉਹ ਇੱਕ ਗਾਣੇ ਦੇ ਇੱਕ ਪੈਰੇ ਵਿੱਚ ਦਿਖਾਲ ਜਾਂਦਾ ਆ। ਸਾਡੇ ਅਸਲੀ ਜੱਟ ਕੋਲ ਐਨਾ ਪੈਸਾ ਹੈ ਹੀ ਨਹੀਂ ਜਿੰਨਾ ਪੈਸਾ ਉਹ ਇੱਕ ਗਾਣੇ ਵਿੱਚ ਕਿਸੇ ਚੰਡੀਗੜ੍ਹ ਵਾਲੀ ਤੋਂ ਉਡਾ ਜਾਂਦਾ ਆ। ਸਾਡਾ ਅਸਲੀ ਪਿੰਡਾਂ ਵਾਲਾ ਜੱਟ ਤਾਂ ਧੀ ਦੇ ਵਿਆਹ ਤੇ ਚਾਂਦੀ ਦੇ ਗਹਿਣੇ ਵੀ ਬੈਂਕ ਕੋਲੋਂ ਪੈਸੇ ਲੈ ਕੇ ਬਣਾਉਂਦਾ, ਪਰ ਕਿੱਡੀ ਹੈਰਾਨੀ ਦੀ ਗੱਲ ਵਾ ਕਿ ਸਾਡੇ ਗਾਣਿਆਂ ਵਾਲਾ ਜੱਟ ਇੱਕ ਗਾਣੇ ਵਿੱਚ ਚਾਂਦੀ ਦੀ ਡੱਬੀ ਵਿੱਚ ਪਾ ਕੇ ਲੱਖਾਂ ਦੀ ਫੀਮ ਖਾ ਜਾਂਦਾ। ਪਰ ਹੁਣ ਗੱਲ ਕਰਦੇ ਹਾਂ ਇੱਕ ਤੱਥ ਦੀ। ਜੇਕਰ ਸਾਡੇ ਸਾਰੇ ਪੰਜਾਬੀ ਸਿੰਗਰ ਸਾਡੇ ਜੱਟ ਨੂੰ ਐਡਾ ਵੱਡਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਐਨਾ ਫੁਕਰਾ ਵੀ ਦਿਖਾਲ ਦਿੰਦੇ ਆ, ਐਨੇ ਬੰਦੇ ਮਾਰਨ ਵਾਲਾ ਤੇ ਐਨੇ ਪਰਚਿਆਂ ਵਾਲਾ ਦਿਖਾਲ ਦਿੰਦੇ ਆ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਇੱਕ ਰੀਜਨ ਤਾਂ ਜ਼ਰੂਰ ਹੋਊਗਾ ਕਿ ਸਾਰੇ ਸਿੰਗਰ ਜੱਟ ਨੂੰ ਇੱਕੋ ਰੱਸੇ ਤੋਂ ਕਿਉਂ ਲੰਘਾ ਰਹੇ ਆ। ਦੇਖੋ, ਇੱਕ ਗੱਲ ਤਾਂ ਮੰਨਣੀ ਪਊ ਕਿ ਜੱਟ ਇੱਕ ਬਹਾਦਰ ਕੌਮ ਤਾਂ ਹੈ, ਖੁੱਲੇ ਦਿਲ ਵਾਲੀ ਕੌਮ ਤਾਂ ਹੈ, ਇਹਦੇ ਨਾਲ ਨਾਲ ਪਹਿਲਾਂ ਕਰਨ ਵਾਲੀ ਤੇ ਬਾਅਦ ਵਿੱਚ ਸੋਚਣ ਵਾਲੀ ਕੌਮ ਵੀ ਹੈ। ਇਹ ਜ਼ਰੂਰੀ ਨਹੀਂ ਕਿ ਸਾਰੇ ਪਰਚੇ ਉਸ ਜੱਟ ਉੱਤੇ ਪੈਂਦੇ ਆ ਜਿਹੜਾ ਬੰਦੇ ਮਾਰਦਾ ਤੇ ਹਿੱਕ ਤਾਣ ਤਾਣ ਕੇ ਤੁਰਦਾ। ਇੱਕ ਮਜਬੂਰ ਜੱਟ ਉੱਤੇ ਵੀ ਪਰਚਾ ਪੈ ਸਕਦਾ, ਇੱਕ ਇਹੋ ਜਿਹੇ ਜੱਟ ਉੱਤੇ ਵੀ ਪਰਚਾ ਪੈ ਸਕਦਾ ਜਿਹਦੇ ਨਾਲ ਧੱਕਾ ਹੋਇਆ, ਇੱਕ ਇਹੋ ਜਿਹੇ ਜੱਟ ਉੱਤੇ ਵੀ ਪਰਚਾ ਪੈ ਸਕਦਾ ਜਿਹਨੂੰ ਪਤਾ ਆ ਕਿ ਇਹਦਾ ਨਤੀਜਾ ਆ ਨਿਕਲਣਾ, ਪਰ ਉਹ ਫੇਰ ਵੀ ਗੋਡੇ ਨਹੀਂ ਟੇਕਦਾ, ਫੇਰ ਵੀ ਆਪਣੇ ਦੁਸ਼ਮਣ ਮੂਹਰੇ, ਆਪਣੇ ਗੌਰਮੈਂਟ ਮੂਹਰੇ ਨੱਕ ਨਹੀਂ ਰਗੜਦਾ, ਉਹ ਪਰਚਾ ਭੁਗਤਣ ਲਈ ਤਿਆਰ ਹੁੰਦਾ। ਤੇ ਇੱਕ ਇਹੋ ਜਿਹੀ ਵੀਡੀਓ ਅੱਜ ਕੱਲ੍ਹ ਵਾਇਰਲ ਹੋ ਰਹੀ ਆ ਜਿਹਦੇ ਬਾਰੇ ਆਪਾਂ ਗੱਲ ਕਰਾਂਗੇ।
ਪਰਚਾ ਵੀ ਹੋਣਾ ਹੈ, ਰੈਡ ਐਂਟਰੀ ਵੀ ਹੋਣੀ ਹੈ, ਜੁਰਮਾਨਾ ਵੀ ਹੋਣਾ ਹੈ।
ਉਹ ਪਰਚੇ ਪੁਰਚੇ ਉਹ ਭਾਈ ਪਰਚੇ ਦੇ ਜੱਟ ਨਹੀਂ ਡਰਦੇ ਹੋ ਜੀ।
ਹੁਣ ਤੁਸੀਂ ਇਸ ਵੀਡੀਓ ਨੂੰ ਇੱਕ ਵਾਰੀ ਤਾਂ ਦੇਖ ਲਿਆ, ਹੁਣ ਮੇਰੇ ਨਾਲ ਨਾਲ ਇਸ ਵੀਡੀਓ ਨੂੰ ਦੁਬਾਰਾ ਦੇਖੋ। ਹੁਣ ਇੱਥੇ ਪੁਲਿਸ ਵਾਲੀ ਕਹਿ ਰਹੀ ਆ, ਇੱਕ ਅਫਸਰ ਕਹਿ ਰਹੀ ਆ ਕਿ ਤੁਹਾਡੇ ਉੱਤੇ ਪਰਚਾ ਵੀ ਪੈ ਸਕਦਾ, ਆਹ ਵੀ ਹੋ ਸਕਦਾ, ਸਜ਼ਾ ਵੀ ਹੋਊਗੀ, ਜੁਰਮਾਨਾ ਵੀ ਹੋਊਗਾ। ਤੇ ਅੱਗਿਓਂ ਕਹਿੰਦਾ ਬੀਬਾ ਜੱਟ ਨਹੀਂ ਪਰਚਿਆਂ ਪੁਰਚਿਆਂ ਤੋਂ ਡਰਦੇ। ਪਰ ਉਹਦੇ ਮੂੰਹ ਦੇ ਉੱਤੇ ਦੇਖੋ ਕਿ ਕਿੰਨੀ ਮਜਬੂਰੀ ਜਿਹੀ ਆ ਉਸ ਬੰਦੇ ਦੇ ਮੂੰਹ ਦੇ ਉੱਤੇ। ਉਹਨੂੰ ਪਤਾ ਆ ਕਿ ਜੋ ਮੈਂ ਕਹਿ ਰਿਹਾ ਆ ਇਹ ਭੁਗਤਣਾ ਬਹੁਤ ਔਖਾ ਹੋਣਾ, ਇਹਦੇ ਲਈ ਮੇਰੀਆਂ ਜ਼ਮੀਨਾਂ ਵੀ ਵੇਚਣੀਆਂ, ਮੇਰੀ ਫੈਮਿਲੀ ਨੇ ਵੀ ਤੰਗ ਹੋਣਾ ਆ। ਪਰ ਉਹ ਫੇਰ ਵੀ ਕਹਿ ਰਿਹਾ ਕਿ ਜੱਟ ਪਰਚੇ ਤੋਂ ਡਰਦੇ ਨਹੀਂ, ਪਰ ਅੰਦਰੋਂ ਡਰਿਆ ਹੋਇਆ ਵਾ। ਉਹਨੂੰ ਪਤਾ ਆ ਵੀ ਮੇਰਾ ਘਰ ਰੁਲ ਜਾਣਾ। ਪਰ ਇਹੀ ਜੱਟ ਦੀ ਹਿੰਮਤ ਹੁੰਦੀ ਆ ਕਿ ਨਤੀਜਾ ਪਤਾ ਹੋਣ ਦੇ ਬਾਵਜੂਦ ਵੀ ਉਸ ਕੰਮ ਤੋਂ ਡਰਦਾ ਨਹੀਂ, ਪੁਲਿਸ ਵਾਲਿਆਂ ਦੇ ਮੂਹਰੇ ਜਾਂ ਗੌਰਮੈਂਟ ਦੇ ਮੂਹਰੇ ਗੋਡੇ ਨਹੀਂ ਟੇਕਦਾ। ਸਿਆਣੇ ਕਹਿੰਦੇ ਆ ਕਿ ਅਸਲੀ ਬਹਾਦਰ ਉਹ ਨਹੀਂ ਹੁੰਦਾ ਜਿਹਨੂੰ ਕਦੇ ਜ਼ਿੰਦਗੀ ਵਿੱਚ ਡਰ ਨਹੀਂ ਲੱਗਦਾ। ਅਸਲ ਵਿੱਚ ਅਸਲੀ ਬਹਾਦਰ ਉਹ ਹੁੰਦਾ ਆ ਜਿਹਨੂੰ ਡਰ ਤਾਂ ਲੱਗਦਾ ਆ, ਪਰ ਉਹ ਡਰ ਕੇ ਦੌੜਦਾ ਨਹੀਂ, ਉਸ ਡਰ ਦਾ ਸਾਹਮਣਾ ਕਰਦਾ ਆ। ਕਿਉਂਕਿ ਜਿਹਨੂੰ ਡਰ ਹੀ ਨਹੀਂ ਲੱਗਦਾ ਉਹਨੂੰ ਆਪਾਂ ਸੂਰਮਾ ਬਹਾਦਰ ਕਿਉਂ ਕਹਿ ਸਕਦੇ ਆ? ਉਹਦੇ ਵਿੱਚ ਤਾਂ ਉਹ ਇਮੋਸ਼ਨ ਹੀ ਹੈ ਨਹੀਂ, ਉਹਨੂੰ ਪਤਾ ਹੀ ਨਹੀਂ ਡਰ ਕੀ ਹੁੰਦਾ। ਜੇ ਉਹਨੂੰ ਪਤਾ ਹੀ ਨਹੀਂ ਡਰ ਕੀ ਹੁੰਦਾ ਆ ਤਾਂ ਉਹਨੂੰ ਆਪਾਂ ਬਹਾਦਰ ਨਹੀਂ ਕਹਿ ਸਕਦੇ, ਉਹਨੂੰ ਤਾਂ ਆਪਾਂ ਕੁਝ ਹੋਰ ਹੀ ਨਾਮ ਦਵਾਂਗੇ। ਭਗਤ ਸਿੰਘ ਨੂੰ ਪਤਾ ਸੀ ਕਿ ਜੇ ਫਾਂਸੀ ਦਾ ਫੰਦਾ ਮੇਰੇ ਗਲ ਵਿੱਚ ਪੈ ਗਿਆ ਤਾਂ ਮੈਨੂੰ ਦੂਜਾ ਸਾਹ ਨਹੀਂ ਆਉਣਾ। ਇਹਦੇ ਬਾਵਜੂਦ ਵੀ ਉਹਨੇ ਆਪਣੀ ਫਾਂਸੀ ਮਾਫੀ ਲਈ ਕੋਈ ਅਰਜ਼ੀ ਨਹੀਂ ਦਿੱਤੀ। ਬਹਾਦਰੀ ਇਹਨੂੰ ਕਹਿੰਦੇ ਆ। ਗੁਰੂ ਗੋਬਿੰਦ ਸਾਹਿਬ ਜੀ ਨੂੰ ਵੀ ਪਤਾ ਸੀ ਜੇਕਰ ਮੇਰੇ ਵੱਡੇ ਸਾਹਿਬਜ਼ਾਦੇ ਚਮਕੌਰ ਦਾ ਗੇਟ ਖੋਲ ਕੇ ਬਾਹਰ ਨਿਕਲਦੇ ਆ, ਮੁਗਲਾਂ ਦੇ ਨਾਲ ਲੜਦੇ ਆ, ਤਾਂ ਇਹਨਾਂ ਨੇ ਗੜ੍ਹੀ ਦੇ ਅੰਦਰ ਵਾਪਸ ਨਹੀਂ ਆਉਣਾ। ਇਹਦੇ ਬਾਵਜੂਦ ਵੀ ਆਪਣੇ ਦੋਨਾਂ ਪੁੱਤਾਂ ਨੂੰ ਥਾਪੜਾ ਦੇ ਕੇ ਆਪ ਤੋਰਿਆ। ਬਹਾਦਰੀ ਇਹਨੂੰ ਕਹਿੰਦੇ ਆ। ਗੁਰੂ ਤੇਗ ਬਹਾਦਰ ਜੀ ਨੂੰ ਪਤਾ ਸੀ ਜੇ ਹਿੰਦੂ ਧਰਮ ਬਚਾਉਣ ਲਈ ਮੈਂ ਦਿੱਲੀ ਗਿਆ ਤਾਂ ਔਰੰਗਜ਼ੇਬ ਨੇ ਮੇਰੇ ਉੱਤੇ ਕੋਈ ਰਹਿਮ ਨਹੀਂ ਕਰਨੀ, ਮੇਰੇ ਨਾਲ ਕੋਈ ਸਮਝੌਤਾ ਨਹੀਂ ਕਰਨਾ, ਉਹਨੇ ਮੇਰਾ ਸੀਸ ਕਟਵਾਉਣਾ ਹੀ ਕਟਵਾਉਣਾ ਆ। ਇਹਦੇ ਬਾਵਜੂਦ ਵੀ ਆਪ ਚੱਲ ਕੇ ਦਿੱਲੀ ਗਏ। ਬਹਾਦਰੀ ਇਹਨੂੰ ਕਹਿੰਦੇ ਆ। ਹੁਣ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਮੈਂ ਇਹ ਵੀ ਮੰਨਦਾ ਕਿ ਕੁਝ ਕੁ ਜੱਟ ਫੁਕਰੇ ਜ਼ਰੂਰ ਹੁੰਦੇ ਆ। ਇੱਥੋਂ ਤੱਕ ਕਿ ਇਹੋ ਜਿਹੇ ਗਾਣੇ ਸੁਣ ਕੇ ਤਾਂ ਕਈ ਵੇਲੇ ਆਪਣੇ ਅੰਦਰ ਵੀ ਫੀਲਿੰਗ ਆ ਜਾਂਦੀ ਆ, ਯਾਰ ਅਸੀਂ ਜੱਟ ਵਾਂ, ਪਰ ਉਹ ਟੈਂਪਰੇਰੀ ਹੁੰਦੀ ਆ, ਫਿਰ ਔਕਾਤ ਵਿੱਚ ਆ ਜਾਈਦਾ ਵੀ ਨਹੀਂ ਯਾਰ, ਸਾਰੀ ਦੁਨੀਆ ਇੱਕੋ ਜਿਹੀ ਆ ਤੇ ਸਾਰੀਆਂ ਕੌਮਾਂ ਬਹਾਦਰ ਵਾ, ਪਰ ਉਹ ਟੈਂਪਰੇਰੀ ਹੁੰਦਾ। ਪਰ ਕੁਝ ਕੁ ਲੋਕਾਂ ਦੀ ਮਾਨਸਿਕਤਾ ਉਹੋ ਜਿਹੀ ਹੁੰਦੀ ਆ ਕਿ ਉਹ ਫੁਕਰਪੁਣੇ ਵਿੱਚ ਹਿੱਕ ਤਾਣ ਕੇ ਤੁਰਦੇ ਆ ਪਿੰਡ ਵਿੱਚ ਵੀ। ਉਹਨਾਂ ਵਾਸਤੇ ਗੱਲ ਆਪਣੀ ਥੋੜੀ ਜਿਹੀ ਹੋਰ ਹੁੰਦੀ ਆ। ਪਰ ਇੱਕ ਗੱਲ ਤਾਂ ਮੰਨਣੀ ਪਊ ਕਿ ਜੇ ਜੱਟ ਕੌਮ ਬਹਾਦਰ ਹੈ ਤਾਂ ਗੀਤ ਇਸੇ ਕਰਕੇ ਬਣਦੇ ਆ। ਪਰ ਜੇ ਗੀਤ ਬਣਦੇ ਆ, ਫਿਲਮਾਂ ਬਣਦੀਆਂ, ਸੱਚਾਈ ਉੱਥੇ ਭਾਵੇਂ ਥੋੜੀ ਜਿਹੀ ਹੁੰਦੀ ਆ, ਸੱਚਾਈ ਜਸਟ ਹੁੱਕ ਲਾਈਨ 'ਚ ਹੁੰਦੀ ਆ ਤੇ ਬਾਕੀ ਦਾ ਸਾਰਾ। ਹੁਣ ਫਿਲਮ ਵੀ ਜੇ ਆਪਾਂ ਕਿਸੇ ਦੀ ਜ਼ਿੰਦਗੀ ਉੱਤੇ ਵੀ ਫਿਲਮ ਸੱਚੀ ਜ਼ਿੰਦਗੀ ਉੱਤੇ ਵੀ ਬਣਾਈ ਹੋਵੇ, ਕਿਸੇ ਦੀ ਲਾਈਫ ਉੱਤੇ ਆਧਾਰਿਤ, ਉਹਦੇ ਵਿੱਚ ਵੀ ਸੱਚੀਆਂ ਗੱਲਾਂ ਥੋੜੀਆਂ ਹੁੰਦੀਆਂ, ਸੱਚੀਆਂ ਗੱਲਾਂ ਸਿਰਫ ਅੱਧੇ ਘੰਟੇ ਦੀਆਂ ਹੁੰਦੀਆਂ ਤੇ ਬਾਕੀ ਸਾਰਾ ਕੁਝ ਮਸਾਲਾ ਹੁੰਦਾ। ਬਿਲਕੁਲ ਇਸੇ ਤਰ੍ਹਾਂ ਜੇ ਜੱਟਾਂ ਉੱਤੇ ਕੋਈ ਗੀਤ ਬਣਦਾ ਆ ਤਾਂ ਉਹਦੇ ਵਿੱਚ 3 ਮਿੰਟ ਦੇ ਗੀਤ ਵਿੱਚ ਸੱਚਾਈ ਸਿਰਫ ਤੇ ਸਿਰਫ 30 ਸਕਿੰਟਾਂ ਦੀ ਹੁੰਦੀ ਆ, ਬਾਕੀ ਸਾਰਾ ਮਸਾਲਾ ਹੁੰਦਾ ਆ। ਸੋ ਇਸ ਕਰਕੇ ਜੱਟਾਂ ਉੱਤੇ ਪਰਚੇ ਸਭ ਤੋਂ ਵੱਧ ਪੈਂਦੇ ਆ। ਉਹ ਇਸ ਕਰਕੇ ਪੈਂਦੇ ਆ ਕਿਉਂਕਿ ਜੱਟ ਕਿਸੇ ਵੀ ਮਸਲੇ ਵਿੱਚ ਕੋਈ ਵੀ ਸਮਝੌਤਾ ਨਹੀਂ ਕਰਦੇ, ਭਾਵੇਂ ਮਜਬੂਰੀ ਵਿੱਚ ਹੋਣ, ਭਾਵੇਂ ਬਹਾਦਰੀ ਵਿੱਚ ਹੋਣ, ਭਾਵੇਂ ਕਿਸੇ ਵੀ ਮਸਲੇ ਵਿੱਚ ਹੋਣ, ਉਹ ਪਰਚੇ ਤੋਂ ਨਹੀਂ ਡਰਦੇ, ਭਾਵੇਂ ਉਹਨਾਂ ਦੇ ਘਰ ਵਿਕ ਜਾਣ। ਜਦੋਂ ਸਾਡੇ ਕਿਸਾਨ ਤੇ ਮਜ਼ਦੂਰ ਦਿੱਲੀ ਜਾ ਕੇ ਬੈਠੇ ਸੀ, ਧਰਨਾ ਲਾਇਆ ਸੀ, ਸਾਲ ਉੱਥੋਂ ਨਹੀਂ ਮੁੜੇ। ਉਹਨਾਂ ਨੂੰ ਪਤਾ ਸੀ ਕਿ ਸਾਡੇ ਕਿੰਨੇ ਭਰਾ ਸ਼ਹੀਦ ਹੋ ਗਏ ਪੁਲਿਸ ਦੀਆਂ ਡਾਂਗਾਂ ਦੇ ਨਾਲ, ਕਿਸੇ ਦੇ ਉੱਤੇ ਗੱਡੀਆਂ ਚੜਾ ਦਿੱਤੀਆਂ ਗਈਆਂ, ਕਿੰਨਾ ਕੁਛ ਕੀਤਾ ਗਿਆ, ਕਿੰਨਿਆਂ ਤੇ ਪਰਚੇ ਪਾਏ ਗਏ, ਪਰ ਉਹ ਫੇਰ ਵੀ ਉੱਥੋਂ ਜਿੱਤ ਕੇ ਹੀ ਵਾਪਸ ਲੁੱਟੇ। ਕਿਉਂਕਿ ਬਹੁਤ ਸਾਰੀਆਂ ਕੌਮਾਂ ਇੱਥੇ ਇਹੋ ਜਿਹੀਆਂ ਆ ਜਿਹੜੀਆਂ ਗਾਂਧੀ ਜੀ ਦੀ ਸੋਚ ਉੱਤੇ ਚੱਲਦੀਆਂ ਕਿ ਕਿਸੇ ਨੇ ਇੱਕ ਥੱਪੜ ਮਾਰਿਆ ਤੇ ਦੂਜੀ ਗੱਲ ਮੋਹਰੇ ਕਰ ਦਿਓ, ਕਿਸੇ ਨੇ ਓਏ ਕੀਤਾ ਤਾਂ ਉਹਨੂੰ ਹੱਥ ਜੋੜ ਦਿਓ। ਪਰ ਜੱਟ ਕੌਮ ਥੋੜੀ ਜਿਹੀ ਤੱਤੀ ਰਹੀ ਆ, ਕਿਉਂਕਿ ਇੱਕ ਤਾਂ ਸਾਡੇ ਗੁਰੂ ਸਾਹਿਬ ਵੀ ਥੋੜੇ ਸ਼ਸਤਰਧਾਰੀ ਸੀਗੇ, ਉਸ ਤੋਂ ਬਾਅਦ ਫਿਰ ਹੋਰ ਕਿੰਨੇ ਸਾਡੇ ਸੂਰਮੇ ਹੋਏ ਆ, ਭਗਤ ਸਿੰਘ ਵਰਗੇ ਜਾਂ ਵਗੈਰਾ ਵਗੈਰਾ, ਉਹਨਾਂ ਨੇ ਹੱਥ ਨਹੀਂ ਜੋੜੇ। ਉਹਨਾਂ ਨੇ ਕਿਹਾ ਜੇ ਕਿਸੇ ਨੇ ਇੱਕ ਚਪੇੜ ਮਾਰੀ ਆ ਤਾਂ ਉਹਦਾ ਉਹ ਵਾਲਾ ਹੱਥ ਵੱਢਣਾ। ਸੋ ਇਸ ਕਰਕੇ ਜਦੋਂ ਵੀ ਸਾਡੇ ਸਿੰਗਰਾਂ ਨੇ ਕਿਸੇ ਗਾਣੇ ਵਿੱਚ ਐਟੀਟਿਊਡ ਦੀ, ਲੜਾਈ ਝਗੜੇ ਦੀ, ਅਸਲੇ ਦੀ ਜਾਂ ਪਰਚਿਆਂ ਦੀ ਗੱਲ ਕਰਨੀ ਹੁੰਦੀ ਆ ਤਾਂ ਉਹ ਜੱਟ ਨੂੰ ਮੂਹਰੇ ਕਰ ਦਿੰਦੇ ਆ, ਥੋੜੀ ਜਿਹੀ ਸੱਚਾਈ ਤੇ ਕਿੰਨਾ ਸਾਰਾ ਮਸਾਲਾ ਲਾ ਕੇ ਗਾਣਾ ਰੈਡੀ ਕਰ ਦਿੰਦੇ ਆ। ਹੁਣ ਇੱਥੇ ਇਹਦਾ ਮਤਲਬ ਇਹ ਨਹੀਂ ਕਿ ਸਿਰਫ ਜੱਟ ਹੀ ਦੁਨੀਆ ਵਿੱਚ ਇਕਲੌਤੀ ਕੌਮ ਆ ਜਿਹੜੀ ਬਹਾਦਰ ਵਾ ਤੇ ਬਾਕੀ ਉਹੀ ਤੁਰੇ ਫਿਰਦੇ ਆ। ਨਹੀਂ, ਬਾਕੀ ਹਰ ਇੱਕ ਕਮਿਊਨਿਟੀ ਵਿੱਚ ਬਹੁਤ ਸਾਰੇ ਬਹਾਦਰ ਲੋਕ ਹੋਏ ਆ, ਉਹਨਾਂ ਉੱਤੇ ਵੀ ਗੱਲ ਹੋਣੀ ਚਾਹੀਦੀ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਉਹਨਾਂ ਕਮਿਊਨਿਟੀਆਂ ਵਿੱਚੋਂ ਜੇ ਕੋਈ ਸਿੰਗਰ ਉੱਠਦਾ ਆ ਤਾਂ ਉਹ ਵੀ ਆਪਣੇ ਗਾਣੇ ਵਿੱਚ ਜੱਟ ਨੂੰ ਹੀ ਪ੍ਰਧਾਨ ਰੱਖਦਾ ਆ, ਆਪਣੀ ਕੌਮ ਦੇ ਕਿਸੇ ਵੀ ਬਹਾਦਰ ਦਾ ਨਾਮ ਨਹੀਂ ਲੈਂਦਾ। ਪਰ ਇਹ ਚੀਜ਼ ਰਾਕੇ ਨੇ ਸਟਾਰਟ ਕੀਤੀ ਆ ਤੇ ਬਹੁਤ ਸਾਰੇ ਨਵੇਂ ਸਿੰਗਰ ਹੁਣ ਉਸ ਪੈਟਰਨ ਤੇ ਤੁਰ ਵੀ ਰਹੇ ਆ, ਕਿਉਂਕਿ ਸਾਡੇ ਪੁਰਾਣੇ ਬਹੁਤ ਸਾਰੇ ਸਿੰਗਰ ਜਿਹੜੇ ਉਸ ਕਮਿਊਨਿਟੀ ਵਿੱਚੋਂ ਉੱਠੇ ਵੀ ਸੀਗੇ, ਉਹਨਾਂ ਨੇ ਕਦੇ ਵੀ ਆਪਣੀ ਕਮਿਊਨਿਟੀ ਨੂੰ ਮੂਹਰੇ ਨਹੀਂ ਲਿਆਂਦਾ। ਉਹਨਾਂ ਨੇ ਹਮੇਸ਼ਾ ਆਪਣੇ ਗਾਣਿਆਂ ਵਿੱਚ ਜੱਟ ਦੀ ਹੀ ਗੱਲ ਕੀਤੀ ਸੀ। ਤੇ ਰਾਕੇ ਨੂੰ ਇਸ ਗੱਲ ਲਈ ਆਪਾਂ ਕਹਿ ਸਕਦੇ ਹਾਂ ਕਿ ਉਹਨੇ ਇੱਕ ਨਵੀਂ ਪੈਂਤ ਪਾਈ ਆ, ਇੱਕ ਨਵਾਂ ਟ੍ਰੈਂਡ ਸੈੱਟ ਕੀਤਾ ਆ ਤੇ ਹਰ ਇੱਕ ਸਿੰਗਰ ਨੂੰ ਆਪਣੀ ਕਮਿਊਨਿਟੀ ਉੱਤੇ ਗੱਲ ਜ਼ਰੂਰ ਕਰਨੀ ਚਾਹੀਦੀ ਆ। ਮੈਂ ਇਹਦੇ ਉੱਤੇ ਇੱਕ ਵੀਡੀਓ ਵੀ ਬਣਾਈ ਸੀ ਕਿ ਜੇ ਜੱਟ ਹਿੱਕ ਤਾਣ ਕੇ ਕਹਿ ਸਕਦਾ ਕਿ ਮੈਂ ਜੱਟ ਵਾਂ ਤਾਂ ਚਮਾਰ ਕਿਉਂ ਨਹੀਂ ਕਹਿ ਸਕਦਾ। ਸੋ ਆਪਣੀ ਬਲੱਡ ਲਾਈਨ ਛੁਪਾਉਣ ਦੀ ਕਦੇ ਵੀ ਕੋਸ਼ਿਸ਼ ਨਾ ਕਰਿਆ ਕਰੋ। ਤੁਸੀਂ ਜਿਸ ਵੀ ਖੂਨ ਵਿੱਚੋਂ, ਜਿਸ ਵੀ ਕਮਿਊਨਿਟੀ ਵਿੱਚੋਂ, ਜਿਸ ਵੀ ਧਰਮ ਵਿੱਚੋਂ ਹੋ, ਉਹ ਤੁਸੀਂ ਬਹੁਤ ਵੱਡੇ ਹੋ। ਵੱਡੇ ਤਾਂ ਹੋ ਜੇ ਤੁਸੀਂ ਉਹ ਤੇ ਉੱਤੇ ਗਰਵ ਕਰਦੇ ਹੋ। ਜੇ ਉਹਨੂੰ ਛੁਪਾਉਂਦੇ ਹੋ, ਹਾਂ ਇਹ ਮੈਂ ਕਿਸੇ ਨੂੰ ਨਹੀਂ ਦੱਸਣਾ, ਇਹ ਮੈਂ ਬਹੁਤ ਸਾਰੇ ਆਪਣੇ ਯਾਰ ਦੋਸਤ ਵੀ ਦੇਖੇ ਆ, ਉਹ ਜਾਣ ਬੁੱਝ ਕੇ ਛੁਪਾਉਂਦੇ ਆ ਕਿ ਸ਼ਾਇਦ ਸਾਨੂੰ ਲੋਕੀ ਜੱਜ ਕਰਨਗੇ। ਤੁਹਾਨੂੰ ਕੋਈ ਜੱਜ ਨਹੀਂ ਕਰ ਸਕਦਾ ਜਿੰਨਾ ਚਿਰ ਤੁਸੀਂ ਆਪਣੇ ਖੂਨ ਉੱਤੇ, ਆਪਣੇ ਇਤਿਹਾਸ ਉੱਤੇ, ਆਪਣੇ ਆਪ ਉੱਤੇ ਗਰਵ ਕਰਦੇ ਹੋ। ਸੋ ਤੁਹਾਡੇ ਆਲੇ ਦੁਆਲੇ ਦਾ ਜਾਂ ਤੁਹਾਡਾ ਖਾਸ ਮਿੱਤਰ ਆਪਣੇ ਉੱਤੇ ਗਰਵ ਕਰ ਸਕੇ, ਆਪਣੇ ਇਤਿਹਾਸ, ਆਪਣੇ ਸੂਰਮਿਆਂ ਉੱਤੇ ਅਤੇ ਆਪਣੀ ਕਮਿਊਨਿਟੀ ਜਾਂ ਆਪਣੀ ਬਲੱਡ ਲਾਈਨ ਉੱਤੇ ਗਰਵ ਕਰ ਸਕੇ, ਉਹਨੂੰ ਆਹ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਆਪਣੇ ਪਿਆਰ ਦਾ ਇਜ਼ਹਾਰ ਵੀ ਦਿਓ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।